ਹਾਂਜੀ, ਅੱਜ ਅਸੀਂ ਪਹੁੰਚੇ ਹਾਂ ਭਾਈ ਦਲਜੀਤ ਸਿੰਘ ਕੋਲ, ਜੋ ਇੱਕ ਲੱਖੋਵਾਲ ਜਥੇਬੰਦੀ ਦੇ ਜੋ ਇੱਕ ਬਹੁਤ ਵਧੀਆ ਇੱਕ ਵਰਕਰ ਨੇ। ਪਰ ਅੱਜ ਜੋ ਤੁਹਾਨੂੰ ਤਕਰੀਬਨ ਪਤਾ, ਪੰਜਾਬ ਤੇ ਹਰਿਆਣੇ ਦੇ ਪਾਣੀ ਨੂੰ ਲੈ ਕੇ ਬਹੁਤ ਵੱਡਾ ਇੱਕ ਵਿਵਾਦ ਚੱਲ ਰਿਹਾ। ਮੁੱਖ ਮੰਤਰੀ ਭਗਵੰਤ ਮਾਨ ਸਾਹਿਬ ਨੇ ਜਿਹੜੀ ਗੱਲਬਾਤ ਕੀਤੀ ਆ, ਅੱਜ ਆਪਾਂ ਭਾਈ ਸਾਹਿਬ ਨਾਲ ਗੱਲਬਾਤ ਕਰਦੇ। ਭਾਈ ਸਾਹਿਬ, ਸਤਿ ਸ਼੍ਰੀ ਅਕਾਲ।
ਸਕਾਈ ਨਿਊਜ਼ ਵਾਲੇ ਸਾਰੇ ਸੂਝਵਾਨ ਦਰਸ਼ਕਾਂ ਨੂੰ ਸਤਿ ਸ੍ਰੀ ਅਕਾਲ। ਹਾਂਜੀ।
ਭਾਈ ਸਾਹਿਬ, ਉਹ ਤੁਹਾਨੂੰ ਪਤਾ ਵੀ 8500 ਕਿਊਸਕ ਜਿਹੜਾ ਪਾਣੀ ਆ, ਉਹ ਜਿਹੜਾ BBMB board ਨੇ ਜਿਹੜਾ ਫੈਸਲਾ ਕੀਤਾ ਵੀ ਉਹ ਪੰਜਾਬ ਹਰਿਆਣਾ ਨੂੰ ਪਾਣੀ ਦਿੱਤਾ ਜਾਵੇ, ਤੁਸੀਂ ਉਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ, ਜਿਹੜੀ ਭਾਖੜਾ ਮੈਨੇਜਮੈਂਟ ਬੋਰਡ ਆ, ਸੈਂਟਰ ਸਰਕਾਰ ਨੇ ਹਮੇਸ਼ਾ ਹੀ ਪੰਜਾਬ ਨਾਲ ਧੱਕਾ ਕੀਤਾ ਆ। ਜੇ ਉਹਦੇ ਵਿੱਚ ਆਪਾਂ ਮੈਂਬਰਾਂ ਦੀ ਗਿਣਤੀ ਦੀ ਗੱਲ ਕਰੀਏ ਤਾਂ ਪੰਜਾਬ ਦੀ ਜਿਹੜੀ ਨੁਮਾਇੰਦਗੀ ਆ, ਉਹ ਵੀ ਹੌਲੀ ਹੌਲੀ ਕਰਕੇ ਸੈਂਟਰ ਸਰਕਾਰ BMW ਇਹਨਾਂ ਨਾਲ ਰਲ ਕੇ ਘਟਾਉਣ ਦੀ ਕੋਸ਼ਿਸ਼ ਕਰ ਰਹੀ ਆ। ਉਹਦੇ ਤਹਿਤ ਹੀ ਅੱਜ ਵੀ ਖੱਟਰ ਉਹਨਾਂ ਦਾ ਜਿਹੜਾ ਮੰਤਰੀ, ਜਲ ਸਰੋਤ ਮੰਤਰੀ ਆ, ਉਹ ਵੀ ਬੀਜੇਪੀ ਦੀ ਨੁਮਾਇੰਦਗੀ ਕਰਦਾ ਆ ਤੇ ਸਾਨੂੰ ਉਹਨਾਂ ਤੋਂ ਕੋਈ ਬਾਹਲੀ ਆਸ ਨਹੀਂ ਗੀ ਤੇ ਅਸੀਂ ਪੰਜਾਬ ਦਾ ਸਰਕਾਰ ਦਾ ਜਾਂ ਸੈਂਟਰ ਸਰਕਾਰ ਜੋ ਧੱਕਾ ਕਰੂ, ਉਹਨੂੰ ਬਰਦਾਸ਼ਤ ਨਹੀਂ ਕਰ ਸਕਦੇ। ਜਿਵੇਂ ਕਿ ਹਾਲਾਤ ਬਿਲਕੁਲ ਸਾਡੇ ਸਾਹਮਣੇ ਨੇ ਕਿ ਸਾਡੇ 117 ਜ਼ੋਨ ਜਿਹੜੇ ਬਿਲਕੁਲ ਹੀ ਪਹਿਲਾਂ ਹੀ ਡਾਰਕ ਜ਼ੋਨ 'ਚ ਜਾ ਚੁੱਕੇ ਆ ਤੇ ਪਾਣੀ ਸਾਡੇ ਕੋਲ ਹੈ ਹੀ ਨਹੀਂ ਗਾ ਵਾਧੂ। ਜੇ ਵਾਧੂ ਹੁੰਦਾ ਤੇ ਸਾਡਾ ਤੇ ਪੰਜਾਬ ਦਾ ਸੱਭਿਆਚਾਰ ਆ ਕਿ ਵੇਖੋ ਆਪਣਾ ਘਰੋਂ ਦਾਣੇ ਦੇ ਕੇ ਵੀ ਜਾਂ ਕਿਸੇ ਦੀ ਮਦਦ ਕਰਨਾ ਸਾਡਾ ਸੁਭਾਅ ਰਿਹਾ, ਪੰਜਾਬੀਆਂ ਦਾ ਕਲਚਰ ਰਿਹਾ ਵਾ। ਪਰ ਹੁਣ ਸਾਡੀ ਬੇਬਸੀ ਆ, ਅਸੀਂ ਖੁਦ ਉਸ ਕਗਾਰ ਤੇ ਖੜੇ ਆ ਕਿ ਜੋ ਸਾਡੇ 117 ਬਲਾਕ ਬਿਲਕੁਲ ਡਾਰਕ ਜ਼ੋਨ ਤੇ ਜਾ ਚੁੱਕੇ ਆ, ਪਾਣੀ ਸਾਡੇ ਕੋਲ ਇੱਕ ਬੂੰਦ ਵੀ ਫਾਲਤੂ ਨਹੀਂ ਹੈਗਾ। ਅਸੀਂ ਚਾਹੁੰਦੇ ਆ ਕਿ ਸੈਂਟਰ ਸਰਕਾਰ ਜਿਹੜੀ ਆ, ਹੁਣ ਜਿੱਦਾਂ ਦੇ ਹਾਲਾਤ ਪੈਦਾ ਹੋਏ ਆ ਵੀ ਉਹ ਸਿੰਧੂ ਜਲ ਸਮਝੌਤੇ ਵਾਲਾ ਜਿਹੜਾ ਪਾਣੀ ਆ, ਉਹਨੂੰ ਡਿਵਰਟ ਕਰਕੇ ਪਾਣੀ ਜਿਹੜਾ ਵਾ ਸਾਨੂੰ ਦਵੇ ਤੇ ਜਿਹੜਾ ਸਾਡਾ ਪਿੱਛੇ ਰਹਿ ਗਿਆ ਵਾ ਜਮਨਾ ਦਾ ਪਾਣੀ ਜਿਹੜਾ ਸਾਡਾ ਵੀ ਜਦੋਂ ਹਰਿਆਣੇ ਤੇ ਪੰਜਾਬ ਦੀ ਡਿਵੀਜ਼ਨ ਹੁੰਦੀ ਹੈ 66 ਦੇ ਵਿੱਚ, ਤੇ ਸਾਨੂੰ ਜਮਨਾ ਦੇ ਪਾਣੀ ਦੇ ਵਿੱਚੋਂ ਪਾਣੀ ਦਾ ਹਿੱਸਾ ਨਹੀਂ ਦਿੱਤਾ ਗਿਆ ਤੇ ਉਹ ਵੀ ਸਾਨੂੰ ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਉਹ ਵੀ ਰਿਵਾਈਵ ਕਰਕੇ ਜੋ ਪੰਜਾਬ ਦਾ ਬਣ ਰਿਹਾ ਵਾ, ਜੋ ਪੰਜਾਬ ਦਾ ਅੱਜ ਮਾਰੂਥਲ ਬਣਨ ਜਾ ਰਿਹਾ ਆਉਣ ਵਾਲੇ ਸਮੇਂ ਦੇ ਵਿੱਚ, ਉਸ ਮਾਰੂਥਲ ਤੋਂ ਸਾਨੂੰ ਪੰਜਾਬ ਨੂੰ ਬਚਾਇਆ ਜਾਵੇ। ਤੇ ਪਾਣੀ ਜਿਹੜਾ ਸਾਡਾ ਵਾ, ਸਾਡਾ ਜਿੱਦਾਂ ਹੁਣ ਭਗਵੰਤ ਮਾਨ ਸਰਕਾਰ ਟੇਲਾਂ ਤੇ ਪਹੁੰਚਾ ਰਹੀ ਆ, ਸਾਡੀ ਕਿਸਾਨ ਜਥੇਬੰਦੀ ਦੀ ਮੰਗ ਸੀਗੀ, ਉਸ ਮੰਗ ਨੂੰ ਵੀ ਉਹਨਾਂ ਨੇ ਮੱਦੇਨਜ਼ਰ ਰੱਖ ਕੇ ਜਿੱਦਾਂ ਨਹਿਰਾਂ ਦੇ ਪਾਣੀ ਦੀ ਉਹ ਤਰਤੀਬ ਵਾਈਸ ਉਹ ਪਿੰਡਾਂ ਨੂੰ ਜਾਂ ਟੇਲਾਂ ਨੂੰ ਪਾਣੀ ਦੇ ਰਹੇ ਆ, ਇਹ ਚੰਗਾ ਕਦਮ ਆ। ਤੇ ਸਾਡੀ ਸਮੇਂ ਦੀ ਲੋੜ ਵੀ ਆ ਕਿ ਅਸੀਂ ਆਪਣੇ ਭਵਿੱਖ ਦੇ ਵਿੱਚ ਆਪਣੇ ਵਾਲੇ ਬੱਚਿਆਂ ਨੂੰ ਪਾਣੀ ਜਿਹੜਾ ਕੁਛ ਛੱਡ ਕੇ ਜਾਈਏ, ਤਾਂ ਜੋ ਇਹ ਪੰਜਾਬ ਪੰਜ ਦਰਿਆਵਾਂ ਦੀ ਧਰਤੀ ਪਾਣੀ ਕਰਕੇ ਜੋ ਜਾਣੀ ਜਾਂਦੀ ਸੀ, ਅੱਜ ਜੋ ਕੰਗਾਲੀ ਦੇ ਰਾਹ ਤੇ ਤੁਰ ਪਈ ਆ, ਉਹ ਪਾਣੀ ਨੂੰ ਬਚਾਉਣ ਵਾਸਤੇ ਅਸੀਂ ਸੰਭਲਾ ਮਾਰੀਏ ਸਾਰੇ ਇਕਜੁੱਟ ਕੇ, ਯਤਨਸ਼ੀਲ ਹੋ ਕੇ। ਜੇ ਕੋਈ ਸੈਂਟਰ ਸਰਕਾਰ ਧੱਕਾ ਕਰਦੀ ਹੈ ਤੇ ਅਸੀਂ ਪੰਜਾਬ ਸਰਕਾਰ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਦਾ ਧੱਕਾ ਦਾ ਜਿਹੜਾ ਬਰਦਾਸ਼ਤ ਨਾ ਕਰਦੇ ਹੋਏ ਉਹਨੂੰ ਚੇਤਾਵਨੀ ਵੀ ਦਿੰਦੇ ਹਾਂ ਸੈਂਟਰ ਸਰਕਾਰ ਨੂੰ ਕਿ ਅਸੀਂ ਇਹ ਧੱਕਾ ਹੁਣ ਬਰਦਾਸ਼ਤ ਨਹੀਂ ਕਰਾਂਗੇ। ਜੋ ਪਿੱਛੇ ਹੋ ਗਿਆ ਹੁਣ ਨਹੀਂ ਹੋ ਸਕਦਾ, ਹੁਣ ਸਾਡੇ ਗੁੰਜਾਇਸ਼ ਹੀ ਹੈ ਨਹੀਂ। ਧੰਨਵਾਦ ਜੀ।
ਇਸੇ ਬਹੁਤ ਵਧੀਆ ਗੱਲਬਾਤ ਕੀਤੀ ਹੈ। ਵੱਖ-ਵੱਖ ਜਥੇਬੰਦੀਆਂ ਤੇ ਜੋ ਪਾਰਟੀ ਦੇ ਲੀਡਰ ਨੇ, ਉਹਨਾਂ ਦਾ ਬਿਆਨ ਆ ਰਿਹਾ ਵੀ ਜੋ ਪੰਜਾਬ ਹਰਿਆਣਾ ਦਾ ਜਿਹੜਾ ਪਾਣੀ ਸੀ, ਉਹ ਆਪਣਾ ਪਾਣੀ ਜਿਹੜਾ ਵਰਤ ਚੁੱਕੇ ਨੇ, ਪਰ ਕਹਿਣ ਦਾ ਭਾਵ ਇਹ ਆ ਵੀ ਜਿਹੜਾ ਹੁਣ ਪਾਣੀ ਆ, ਉਹ ਪੰਜਾਬ ਦੇ ਕੋਲ ਇੱਕ ਵੀ ਤੁਪਕਾ ਹਰਿਆਣਾ ਨੂੰ ਦੇਣ ਵਾਸਤੇ ਨਹੀਂ ਹੈਗਾ। ਕਿਸੇ ਵੀ ਤਰ੍ਹਾਂ ਦੀ ਖਬਰ ਹੋਵੇ, ਜਿਹੜਾ ਸਕਰੀਨ ਤੇ ਨੰਬਰ ਆ ਰਿਹਾ, ਉਸ ਤੇ ਸਾਨੂੰ ਜ਼ਰੂਰ ਤੁਸੀਂ ਵੀਡੀਓ ਭੇਜ ਸਕਦੇ ਹੋ। ਐਮਰਜੈਂਸੀ ਹੋਵੇ ਕਿਤੇ ਵੀ, ਸਾਨੂੰ ਤੁਸੀਂ ਬੁਲਾ ਸਕਦੇ ਹੋ। ਧੰਨਵਾਦ।